ਸ਼ਰੀਆ ਗੱਲ ਮੈ ਰਿੱਦੇਸੀ ਪੰਜਾਬ ਚੈਨਲ ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਗੱਲ ਕਰਦੇ ਹਾਂ ਮੁੱਖ ਖਬਰ ਦੀ ਸਯੁਕਤ ਕਿਸਾਨ ਮੋਰਚੇ ਵੱਲੋਂ 14 ਤਾਰੀਖ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡੀ ਮਹਾਪੰਚਾਇਤ ਕੀਤੀ ਜਾਣੀ ਹੈ ਜਿਸ ਦੇ ਵਿੱਚ ਪੂਰੇ ਦੇਸ਼ ਭਰ ਤੋਂ ਕਿਸਾਨ ਉਸ ਪੰਚਾਇਤ ਦੇ ਵਿੱਚ ਪਹੁੰਚਣਗੇ ਲੇਕਿਨ ਉਸ ਤੋਂ ਪਹਿਲਾਂ ਪੂਰੇ ਪੰਜਾਬ ਭਰ ਦੇ ਵਿੱਚ ਸਯੁਕਤ ਕਿਸਾਨ ਮੋਰਚੇ ਦੇ ਵੱਲੋਂ ਡੀਸੀ ਦਫ਼ਤਰਾਂ ਦੇ ਬਾਹਰ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਵਿੱਚ ਕਿਸਾਨ ਸ਼ਹਿਰ ਦਿਵਾਂਗੋਕ ਇਲਾਕਿਆਂ ਦੇ ਵਿੱਚ ਮਾਰਚ ਕਰਦੇ ਹੋਏ ਡੀਸੀ ਦਫ਼ਤਰਾਂ ਦੇ ਬਾਹਰ ਇੱਕ ਵੱਡੀ ਰੈਲੀ ਕਰ ਰਹੇ ਨੇ ਜਿਸ ਦੇ ਵਿੱਚ ਐਮਐਸਪੀ ਦੇ ਗਰੰਟੀ ਦੇ ਕਾਨੂੰਨ ਤੋਂ ਬਜ਼ੁਰਗ ਕਿਸਾਨਾਂ ਦੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਵਿੱਚ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਰੋਸ ਸਾਡਾ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਵੀ ਹੈ ਕਿਉਂਕਿ ਹਰਿਆਣਾ ਦੇ ਬਾਰਡਰਾਂ ਤੇ ਜੋ ਸਾਡੇ ਕਿਸਾਨ ਡਟੇ ਨੇ ਉਨ੍ਹਾਂ ਦੇ ਨਾਲ ਇਸ ਤਰੀਕੇ ਦੀ ਤਸ਼ੱਦਦ ਜੋ ਕਿ ਲੋਹੇ ਦੀਆਂ ਤਾਰਾਂ ਲਾ ਕੇ ਰਸਤਾ ਰੋਕਣਾ ਤੇ ਸਿੱਧੀਆਂ ਗੋਲੀਆਂ ਚਲਾਉਣਾ ਸਰਾਸਰ ਕਿਸਾਨਾਂ ਤੇ ਜ਼ੁਲਮ ਕਰਨਾ ਇਸ ਦੇ ਰੋਜ਼ ਵਜੋਂ ਵੀ ਸੰਯੁਕਤ ਕਿਸਾਨ ਮੋਰਚਾ ਇਸ ਪੂਰੀ ਘਟਨਾ ਦੀ ਨਿੰਦਾ ਕਰਦਾ ਹੈ ਦੱਸੋ ਜੀ ਅੱਜ ਜਿਹੜਾ ਧੰਦਾ ਕਰ ਦੱਸੋ ਜੀ ਕਿਹੜੀਆਂ ਮੰਗਾਂ ਨੂੰ ਲੈ ਕੇ ਆਏ ਤੇ ਕੀ ਰਣਨੀਤੀ ਹੈ ਇਹ ਦੇਖੋ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਬੇਸ਼ੱਕ ਉਹ ਆਂਡਰ ਫਾਰਮਾ ਵੱਲੋਂ ਚੱਲ ਰਿਹਾ ਹੈ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਜਦੋਂ ਤੋਂ ਦਿੱਲੀ ਬਾਰਡਰਾਂ ਤੋਂ ਅਸੀਂ ਆਏ ਹਾਂ ਉਦੋਂ ਤੋਂ ਲਗਾਤਾਰ ਅੰਦੋਲਨ ਚ ਕਦੇ ਅਸੀਂ 3 ਦਿਨ ਦੇ ਦਿਨ ਰਾਤ ਦੇ ਧਰਨੇ ਦਿੱਤੇ ਨੇ ਚੰਡੀਗੜ੍ਹ ਬਾਕੀ ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ ਤੇ ਕਦੇ ਅਸੀਂ 26 ਜਨਵਰੀ ਨੂੰ ਟਰੈਕਟਰ ਮਾਰਚ ਕੀਤੇ ਨੇ ਉਸ ਤੋਂ ਪਹਿਲਾਂ ਬਹੁਤ ਵਾਰੀ ਅਸੀਂ ਮੰਗ ਪੱਤਰ ਜਿਹੜੇ ਪ੍ਰੋਗਰਾਮ ਕਰਕੇ ਉਹ ਰਾਸ਼ਟਰਪਤੀ ਨੂੰ ਪ੍ਰਾਈਮ ਮਿਨਿਸਟਰ ਨੂੰ ਭੇਜ ਚੁੱਕਿਆ ਅਸੀਂ ਹਮੇਸ਼ਾ ਇਹ ਮੰਗ ਕੀਤੀ ਹੈ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਦੇ 26 ਜਦੋਂ ਅਸੀਂ ਆਏ ਆ ਉਹ ਰਹਿੰਦੀਆਂ ਮੰਗਾਂ ਸਾਡੀਆਂ ਨੇ ਉਹਨੂੰ ਪੂਰੀਆ ਕਰੋ ਤੇ ਨਾਲ ਦੀ ਨਾਲ ਕਰਜ਼ਾ ਸੰਪੂਰਨ ਕਰਜੇ ਤੋਂ ਮੁਕਤੀ ਸਾਰੇ ਕਿਸਾਨਾਂ ਦੀ ਕਿਸਾਨਾਂ ਨੂੰ 10000 ਰੁਪਏ ਪੈਨਸ਼ਨ ਵਗੈਰਾ ਵਗੈਰਾ ਜਿਹੜੇ ਸਾਡੀ ਮੰਗਾਂ ਦੇ ਜਿਹੜਾ ਚਾਟਰ ਅਸੀਂ ਭੇਜਿਆ ਹੋਇਆ ਲਖੀਮਪੁਰ ਖੀਰੀ ਵਾਲਾ ਐਮਐਸਪੀ ਦਾ ਜਿਹੜਾ ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾਉਣ ਦਾ ਲੀਗਲ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ ਇਹ ਸਾਰੀਆਂ ਮੰਗਾਂ ਦੇ ਉੱਤੇ ਲਗਾਤਾਰ ਚੱਲ ਰਹੇ ਹਨ ਇਸੇ ਦੌਰਾਨ 16 ਨੂੰ ਅਸੀਂ ਹੁਣੇ-ਹੁਣੇ ਅਸੀਂ ਜਿਹੜਾ ਜਬਰ ਹੋਇਆ ਮੋਰਚਿਆਂ ਦੇ ਉੱਤੇ ਉਦੇ ਵਿਰੋਧ ਦੇ ਵਿੱਚ 16 ਫਰਵਰੀ ਨੂੰ ਅਸੀਂ ਭਾਰਤ ਬੰਦ ਵੈਸੇ ਮੰਗਾ ਦੇ ਹੱਕ ਵਿੱਚ ਕੀਤਾ ਇਸ ਲਈ ਇਹ ਅੰਦੋਲਨ ਲਗਾਤਾਰ ਚੱਲ ਰਿਹਾ ਉਸ ਅੰਦੋਲਨ ਦੀ ਇੱਕ ਕੜੀ ਦੇ ਤੌਰ ਤੇ ਤਿੰਨ ਮੁੱਦਿਆਂ ਨੂੰ ਲੈ ਕੇ ਆਪਣੀਆਂ ਮੰਗਾਂ ਨੇ ਜਿਹੜੀਆਂ ਸਾਡੀਆਂ ਸਾਂਝੇ ਸામੋਰਚੇ ਦੀਆਂ ਕੇਂਦਰ ਸਰਕਾਰ ਦੇ ਨਾਲ ਜੋ ਜਬਰਟਾਇਆ ਹੈ ਸਾਡੇ ਇਹਨਾਂ ਮੋਰਚਿਆਂ ਦੇ ਉੱਤੇ ਉਹਦੇ ਵਿਰੋਧ ਚ ਤੇ ਤੀਸਰਾ 16 ਤਰੀਕ ਨੂੰ 16 ਮਾਰਚ 14 ਮਾਰਚ ਨੂੰ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ ਜਿੱਥੇ ਲੱਖਾਂ ਲੋਕ ਸਾਰੇ ਦੇਸ਼ ਤੋਂ ਪਹੁੰਚਣਗੇ ਉਹਦੀ ਤਿਆਰੀ ਦੇ ਤੌਰ ਤੇ ਅੱਜ ਚਾਹ ਤਿੰਨ ਜਥੇਬੰਦੀਆਂ ਨੇ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਭਾਰਤੀ ਕਿਸਾਨ ਯੂਨੀਅਨ ਦੁਕਾਨਦਾਰ ਜਿੱਦੇ ਤਲੇਰ ਜੀ ਪ੍ਰਧਾਨ ਨੇ ਉਹਨਾਂ ਵੱਲੋਂ ਅੱਜ ਕਿੰਨਾ ਵੱਲੋਂ ਫੈਸਲਾ ਕੀਤਾ ਗਿਆ ਕਿ ਸਾਰੇ ਜ਼ਿਲ੍ਹਿਆਂ ਦੇ ਅੰਦਰ ਜਿੱਥੇ-ਜਿੱਥੇ ਸਾਡੇ ਕੰਮ ਨੇ ਉੱਥੇ-ਉੱਥੇ ਅੱਜ ਇਹ ਮੁਜ਼ਾਰੇ ਕੀਤੇ ਜਾਣਗੇ ਲੋਕਾਂ ਨੂੰ ਮੰਗਾ ਤੋਂ ਜਾਣੂ ਕਰਾਇਆ ਜਾਊਗਾ ਤੇ ਦਿੱਲੀ ਰੈਲੀ 'ਚ ਪਹੁੰਚਣ ਦਾ ਸੰਦਾ ਦਿੱਤਾ ਜਾਊਗਾ ਇਸੇ ਵਿੱਚ ਚੌਥੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਨੇ ਵੀ ਮੈਨੂੰ ਪਤਾ ਲੱਗਿਆ ਕਿ ਇਸ ਅੰਦੋਲਨ 'ਚ ਅੱਜ ਦੇ ਪ੍ਰੋਗਰਾਮ 'ਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ ਧੰਨਵਾਦ ਵੀ ਕਰਦੇ ਆ ਕਿ ਅੱਜ ਚਾਰ ਜਥੇਬੰਦੀਆਂ ਦਾ ਪ੍ਰੋਗਰਾਮ ਹੋ ਗਿਆ ਹੈ ਇਸ ਲਈ ਇਹ ਮੈਨੂੰ ਲੱਗਦਾ ਵੀ ਸਾਰੇ ਪੰਜਾਬ ਦੇ तकरीबन ਸਾਰੇ ਜਿੰਨਾਂ ਚਾਹਦੇ ਦਾ ਪ੍ਰੋਗਰਾਮ ਹੈ ਜੀ ਜੀ ਪਿਛਲੇ ਸਿੰਗਰ ਚ ਵੀ ਤੁਸੀਂ ਹਿੱਸੇ ਸੀ ਲੇਕਿਨ ਹੁਣ ਤੁਹਾਨੂੰ ਨਹੀਂ ਲੱਗਦਾ ਵੀ ਕਿਸਾਨ ਕੀ ਦੇ ਟੁੱਟ ਹੈ ਜੋਦਰ ਕੱਲੇ ਉਧਰ ਕੱਲੇ ਇੰਦਰ ਬਾਕੀ ਨਹੀਂ ਦੇਖੋ ਸਾਰੇ ਦੇਸ਼ ਦਾ ਸੰਯੁਕਤ ਕਿਸਾਨ ਮੋਰਚਾ ਇਕੱਠਾ ਹੈ ਅਸੀਂ ਕੋਸ਼ਿਸ਼ ਕੀਤੀ ਸੀ ਇਕੱਠੇ ਹੋ ਜੀ ਢੱਲੇਵਾਲ ਸਾਹਿਬ ਨੇ ਬਿਲਕੁਲ ਹੁਣ ਇਹਨਾਂ ਦਿਨਾਂ ਦੇ ਵਿੱਚ ਨੋਟ ਕੀਤਾ ਢੱਲੇਵਾਲ ਸਾਹਿਬ ਨੇ ਕੋਈ ਹਾਂ ਪੱਕੀ ਚਲੂਗਾ ਵਾਣੀ ਦਿੱਤਾ ਪੰਦੇਰ ਹੂਣਾ ਨਾਲੇ ਖੱਤਾਂ ਗੱਲ ਚੱਲਦੀ ਪੰਦੇਰ ਹੂਣਾ ਦੇ ਨਾਲ ਇੱਕ ਜੋੜ ਲਾਨ ਕਰਤਾ ਸਾਨੂੰ ਲੱਗਿਆ ਵੀ ਅੱਜ ਵੀ ਅਸੀਂ ਸੋਚਦੇ ਹਾਂ ਕਿ ਅਗਰ ਇਕੱਠੇ ਹੋ ਕੇ ਹੋਵੇ ਦਾ ਕੇਂਦਰ ਨੂੰ ਝਕਾਇਆ ਜਾ ਸਕਦਾ ਹੈ ਦਿੱਲੀ ਦੀ ਹਕੂਮਤ ਬੜੀ ਮਜ਼ਬੂਤ ਤਾਕਤਦਾਰ ਫਾਸ਼ੀਵਾਦੀ ਸਰਕਾਰ ਹੈ ਉਹਨੂੰ ਝਕਾਉਣ ਲਈ ਵੱਤਵਤ ਕਿਸਾਨ ਜਥੇਬੰਦੀਆਂ ਵੱਤਵਤ ਲੋਕਾਂ ਦਾ ਸਹਿਯੋਗ ਤੇ ਇੱਕ ਲੰਮਾ ਤੇ ਸ਼ਾਂਤਮਈ ਸੰਘਰਸ਼ ਕਰਨ ਦੀ ਲੋੜ ਹੈ ਉਹਦੇ ਲਈ ਅਸੀਂ ਲੱਗੇ ਹੋਏ ਹਾਂ ਔਰ ਅਸੀਂ ਜ਼ਰੂਰ ਇਹਦੇ 'ਚ ਕੰਮ ਜੀ ਲੱਗਦਾ ਗੱਲਬਾਤ ਹੋਈ ਹੈ ਢੱਲੇਵਾਲ ਜੀ ਤੇ ਜੀ ਢੱਲੇਵਾਲ ਜੀ ਨੇ ਢੱਲੇਵਾਲ ਜੀ ਦਾ ਜਨਰਲ ਸੈਕਟਰੀ ਕੋਟ ਕਾਕਾ ਕੋਟੜਾ ਨਾਲ ਮੈਂ ਖੁਦ ਗੱਲ ਕੀਤੀ ਹੈ ਮੇਰੇ ਨਾਲ ਗਰਾਹਾਂ ਦਾ ਲੀਡਰ ਸੀ ਝੰਡਾ ਜਿੱਟੂ ਕੇ ਇਧਰ ਉਹਨਾਂ ਨੂੰ ਮੈਂ ਕਲੀਅਰ ਕਰਦਾ ਕਿ ਭੰਦੇਰ ਸਾਹਿਬ ਨੂੰ ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਵਿੱਚ ਲੈ ਕੇ ਆਉਣ ਲਈ ਮੈਂ ਬਹੁਤ ਕੋਸ਼ਿਸ਼ ਕੀਤੀ ਚਿੱਠੀਆਂ ਲਿਖੀਆਂ ਉਹਨਾਂ ਨੂੰ ਕਈ ਚਿੱਠੀਆਂ ਲਿ ਚਿੱਠੀਆਂ ਲਿਖੀਆਂ ਉਹ ਚਿੱਠੀਆਂ ਵੀ ਕਦੇ ਪ੍ਰੈਸ ਅੱਗੇ ਰੱਖਾਂਗੇ ਦੂਸਰੀ ਗੱਲ ਇਹ ਹੈ ਕਿ ਅਸੀਂ ਭੰਦੇਰ ਸਾਹਿਬ ਨਾਲ ਹੁਣ ਵੀ ਸਾਡੀ ਡਿਊਟੀ ਲੱਗੀ ਸੀ ਅਸੀਂ 6 ਮੈਂਬਰੀ ਕਮੇਟੀ ਬਣਾਈ ਸੀ ਉਹ ਗ੍ਰਾਹਾਂ ਦੀ ਜਥੇਬੰਦੀ ਦੇ ਸਾਥੀ ਗਏ ਅਸੀਂ 800 ਤੋਂ 1 ਬਣਾਇਆ ਪ੍ਰੋਗਰਾਮ ਦੱਸਿਆ ਕਿ ਕੀ ਕੀ ਆਪਾਂ ਕਰ ਸਕਦੇ ਆ ਕਿਹੜੇ ਆਪਣੇ ਸਬਕ ਨੇ ਉਹਨਾਂ ਅੱਠ ਸੂਤਰਾਂ ਦੇ ਉੱਤੇ ਆਓ ਸਾਂਝੇ ਤੌਰ ਤੇ ਆਪਾਂ ਮਿਲ ਕੇ ਜੀ ਬੰਦੇ ਨੂੰ ਨਾਰਾਜ਼ ਲੱਗਦੇ ਤੁਹਾਨੂੰ ਲੱਗਦਾ ਨਹੀਂ ਨਾਰਾਜ਼ ਨਹੀਂ ਕਈ ਵਾਰੀ ਦੇਖੋ ਜਦੋਂ ਅਸੀਂ ਦਿੱਲੀ ਪ੍ਰੋਗਰਾਮ ਕੀਤਾ ਸੀ ਉਦੋਂ ਵੀ ਅੱਡ ਵਿੱਚ ਜੀ ਉਹ ਉਦੋਂ ਗ੍ਰਾਹਕ ਸਾਹਿਬ ਉਹਨਾਂ ਦਾ ਵੀ ਅੱਡ ਮੋਰਚਾ ਲੱਗਿਆ ਹੋਇਆ ਸੀ ਇਹਨਾਂ ਦਾ ਵੀ ਅੱਡ ਲੱਗਿਆ ਹੋਇਆ ਕੋਈ ਗੱਲ ਨਹੀਂ ਅੱਡਰ ਤਾਂ ਅੱਜ ਵੀ ਲੱਟ ਸਕਦੇ ਨੇ ਫਿਰ 6 ਤਰੀਕ ਨੂੰ ਦਿੱਲੀ ਕੂਚ ਕਰਨ ਦੀ ਫਿਰ ਦੁਬਾਰਾ ਕਿਸਾਨ ਵੱਲੋਂ ਕਾਲ ਕੀਤੀ ਕੀ ਲੱਗਦਾ ਕਿਦਾਂ ਦੇਖਦੇ ਹੋ ਕਿ ਜਾਓਗੇ ਨਹੀਂ ਉਹ ਮੈਨੂੰ ਲੱਗਦਾ ਨਹੀਂ ਉਹ ਸਾਡੇ ਵੱਲੋਂ ਕਾਲ ਨਹੀਂ ਹੈ ਅਸੀਂ ਦਿੱਲੀ ਜਿਹੜੀ ਤੁਹਾਨੂੰ ਦੱਸਾਂ ਕਿ ਅਸੀਂ ਲੱਖਾਂ ਦੀ ਕਿਰਮੋਰਾਂ 'ਚ ਬੈਠੇ ਹਾਂ ਰਾਮਨੀਲਾ ਮੈਦਾਨ ਜਾਵਾਂਗੇ ਉਹ ਪ੍ਰੋਗਰਾਮ ਵਾਲਿਆਂ ਨੇ ਦਿੱਤੀ ਹੈ ਲੇਕਿਨ ਮੈਨੂੰ ਲੱਗਦਾ ਕਿ ਜਿਸ ਕਿਸੇ ਦਾ ਦਿੱਲੀ ਨੇ ਰੋਕਿਆ ਹੋਇਆ ਕਿਸਾਨਾਂ ਨੂੰ ਇੱਕ ਕਿਸਾਨ ਨੂੰ ਫੜਕਣ ਨਹੀਂ ਦੇਣਗੇ ਉੱਥੇ ਔਰ ਇਹਦੇ ਤੋਂ ਬਗੈਰ ਅਗਰ ਮੈਨੂੰ ਲੱਗਦਾ ਕਿ ਲੱਖਾਂ ਲੋਕ ਇਕੱਠੇ ਹੋ ਜਾਣ ਬਾਰਡਰਾਂ ਦੇ ਉੱਤੇ ਸਾਰੀਆਂ ਜਥੇਬੰਦੀਆਂ ਦੇ ਰਲ ਕੇ ਜਿਦੀ ਉਹ ਵੀ ਉਹਨਾਂ ਨੂੰ ਅਸੀਂ ਕਿਹਾ ਕਿ ਆਓ ਗੱਲਬਾਤ ਕਰੀਏ ਕੋਈ ਸਾਨੂੰ ਹੰਗਾ ਰਹੀ ਨਹੀਂ ਦੇ ਰਹੇ ਗੱਲਬਾਤ ਵੀ ਕਰਨੀ ਤਾਂ ਅਗਲੀ ਗੱਲ ਸੋ ਜੇ ਲੱਖਾਂ ਬਾਰਡਰਾਂ ਦੇ ਉੱਤੇ ਕਿਸਾਨ ਇਕੱਠੇ ਹੋ ਜਾਣ ਤਾਂ ਲੱਖਾਂ ਲੋਕ ਪੈਦਲ ਮਾਰਚ ਕਰਦੇ ਨੇ ਦਿੱਲੀ ਵੱਲ ਨੂੰ ਤਾਂ ਨਜ਼ਾਰਾ ਕੁਝ ਹੋਰ ਹੀ ਹੋਊਗਾ ਇਦਾਂ ਦੀ ਹੋਰ ਨਵੀਂ ਅਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦੇਸੀ ਪੰਜਾਬ ਚੈਨਲ ਦੇ ਨਾਲ ਧੰਨਵਾਦ